ਇੱਕ ਘੜੀ ਦੀ ਸੰਗਤ। ਇੱਕ ਸ਼ਾਹੂਕਾਰ ਦਾ ਇਹ ਕਾਇਦਾ ਸੀ ਕਿ ਉਹ ਆਪਣੀਆਂ ਅਸਾਮੀਆਂ ਤੋਂ ਸੂਦ ਦਰ ਸੂਦ ਲਿਆ ਕਰਦਾ ਸੀ। ਇੱਕ ਦਿਨ ਉਹ ਇੱਕ ਪਿੰਡ ਦਾ ਇੱਕ ਗਰੀਬ ਕਿਸਾਨ ਦੇ ਘਰ ਆਪਣੇ ਪੈਸਿਆਂ ਦੀ ਵਸੂਲੀ ਕਰਨ ਵਾਸਤੇ ਗਿਆ। ਵਿਆਜ ਘੱਟ ਕਰਨ ਲਈ ਕਿਸਾਨ ਨੇ ਬਥੇਰਾ ਜ਼ੋਰ ਲਾਇਆ, ਮਗਰ ਸ਼ਾਹੂਕਾਰ ਨੇ ਇੱਕ ਨਾ ਮੰਨੀ। ਉਹਦੇ ਢੱਗੇ ਵੱਛੇ ਤੇ ਜੋ ਅਨਾਜ ਸੀ, ਸਾਰਾ ਹੀ ਵਿਆਜ ਵਿੱਚ ਗਿਣ ਗਿਣਾ ਲਿਆ, ਇੱਕ ਕੌਡੀ ਨਾ ਛੱਡੀ। ਕਿਸਾਨ ਨੇ ਦਿਲ ਵਿੱਚ ਕਿਹਾ, "ਅੱਛਾ ਲਾਲਾ, ਹੁਣ ਜਾ ਤੇ ਆਪਣਾ ਬਿਸਤਰਾ ਆਪੇ ਚੁੱਕ ਕੇ ਲੈ ਜਾ।" ਸ਼ਾਹੂਕਾਰ ਮਜ਼ਦੂਰ ਭਾਲਦਾ ਫਿਰਦਾ ਸੀ, ਕਿਉਂਕਿ ਜ਼ਿਮੀਂਦਾਰ ਨੇ ਉਹਦੇ ਇਸ ਸਲੂਕ ਦੀ ਮਜ਼ਦੂਰ ਨਾ ਲਿਆ ਕੇ ਦਿੱਤਾ। ਹੁਣ ਪਿੰਡ ਵਿੱਚ ਮਜ਼ਦੂਰ ਕਿੱਥੋਂ ਮਿਲਣ? ਖੁਸ਼ਕਿਸਮਤੀ ਨਾਲ ਉੱਥੇ ਇੱਕ ਮਹਾਤਮਾ ਬੈਠਾ ਭਜਨ ਕਰ ਰਿਹਾ ਸੀ। ਉਸ ਨੇ ਸ਼ਾਹੂਕਾਰ ਅਤੇ ਕਿਸਾਨ ਦੇ ਵਿਚਕਾਰ ਹੋਈ ਸਾਰੀ ਗੱਲ ਸੁਣ ਲਈ ਸੀ। ਮਹਾਤਮਾ ਨੇ ਉਸ ਘਮੰਡੀ ਸ਼ਾਹੂਕਾਰ ਨੂੰ ਕਿਹਾ, "ਮੈਂ ਤੇਰਾ ਬਿਸਤਰਾ ਲੈ ਜਾਂਦਾ ਹਾਂ, ਪਰ ਇੱਕ ਇਕਰਾਰ ਕਰ ਕਿ ਜਾਂ ਤੂੰ ਮਾਲਕ ਦੇ ਪਿਆਰ ਜਾਂ ਵਡਿਆਈ ਦੀਆਂ ਗੱਲਾਂ ਕਰਦਾ ਜਾਈਂ ਤੇ ਮੈਂ ਸੁਣਦਾ ਜਾਵਾਂਗਾ, ਜਾਂ ਮੈਂ ਕਰਦਾ ਜਾਂਦਾ ਹਾਂ ਤੇ ਤੂੰ ਸੁਣਦਾ ਜਾਈਂ।" ਲਾਲੇ ਨੇ ਸੋਚਿਆ ਕਿ ਕਿਹੜੀ ਔਖੀ ਗੱਲ ਹੈ, ਇਹ ਗੱਲਾਂ ਕਰਦਾ ਜਾਏਗਾ, ਮੈਂ ਹਾਂ ਹਾਂ ਕਰਦਾ ਜਾਵਾਂਗਾ। ਉਸ ਮਹਾਤਮਾ ਨੇ ਉਹਦਾ ਬਿਸਤਰਾ ਚੁੱਕ ਲਿਆ ਤੇ ਪ੍ਰਭੂ ਪ੍ਰੇਮ ਦੀਆਂ ਗੱਲਾਂ ਕਰਦੇ ਹੋਏ ਚੱਲ ਪਏ। ਜਦ ਉਹਦਾ ਪਿੰਡ ਆ ਗਿਆ ਤਾਂ ਸਾਧੂ ਨੇ ਕਿਹਾ ਕਿ ਲਾਲਾ ਜੀ, ਹੁਣ ਮੈਂ ਜਾਂਦਾ ਹਾਂ। ਪਰ ਸਾਧੂ ਨੇ ਦਿਲ ਵਿੱਚ ਸੋਚਿਆ ਕਿ ਇਹ ਕੀ ਯਾਦ ਕਰੇਗਾ ਕਿ ਮੇਰਾ ਕਿਸੇ ਸਾਧੂ ਨਾਲ ਵਾਸਤਾ ਪਿਆ ਸੀ, ਇਹਨੂੰ ਕੁਝ ਦੱਸਣਾ ਚਾਹੀਦਾ ਹੈ। ਸਾਧੂ ਨੇ ਸ਼ਾਹੂਕਾਰ ਨੂੰ ਕਿਹਾ, "ਅੱਜ ਤੋਂ ਅੱਠ ਦਿਨਾਂ ਬਾਅਦ ਤੇਰੀ ਮੌਤ ਹੈ। ਤੇਰੀ ਸਾਰੀ ਉਮਰ ਵਿੱਚ ਕੋਈ ਚੰਗਾ ਕਰਮ ਨਹੀਂ ਹੈ। ਇਹ ਜਿਹੜਾ ਇੱਕ ਘੰਟਾ ਮੇਰੇ ਨਾਲ ਗੱਲਾਂ ਕੀਤੀਆਂ ਨੇ, ਇਹ ਹੀ ਚੰਗਾ ਕਰਮ ਹੈ। ਪਰ ਤੈਨੂੰ ਜਮਦੂਤ ਲੈ ਜਾਣਗੇ ਤੇ ਪੁੱਛਣਗੇ ਕਿ ਇਸ ਇੱਕ ਘੰਟੇ ਦੇ ਸਤਸੰਗ ਦਾ ਫਲ ਪਹਿਲਾਂ ਲੈਣਾ ਹੈ ਕਿ ਪਿੱਛੋਂ, ਤੇ ਤੂੰ ਕਹਿ ਦੇਈਂ ਕਿ ਪਹਿਲੋਂ, ਅਤੇ ਫਲ ਇਹ ਮੰਗੀਂ ਕਿ ਮੈਨੂੰ ਉਸ ਮਹਾਤਮਾ ਦੇ ਦਰਸ਼ਨ ਕਰਾਓ, ਫਿਰ ਜੋ ਹੋਵੇਗਾ ਦੇਖ ਲੈਣਾ।" ਜਦ ਮੌਤ ਆਈ, ਧਰਮਰਾਜ ਦੇ ਜਮਦੂਤ ਆਏ ਤੇ ਸ਼ਾਹੂਕਾਰ ਨੂੰ ਪਕੜ ਕੇ ਲੈ ਗਏ। ਜਦ ਪੇਸ਼ ਹੋਇਆ ਤਾਂ ਧਰਮਰਾਜ ਨੇ ਚਿੱਤਰਗੁਪਤ ਨੂੰ ਕਿਹਾ ਕਿ ਇਹਦਾ ਅਮਾਲਨਾਮਾ ਦੇਖੋ। ਉਹਦਾ ਕੋਈ ਚੰਗਾ ਕਰਮ ਨਹੀਂ ਸੀ, ਸਿਵਾਏ ਇਸ ਦੇ ਕਿ ਇਸ ਨੇ ਇੱਕ ਮਹਾਤਮਾ ਨਾਲ ਇੱਕ ਘੰਟਾ ਗੱਲਾਂ ਕੀਤੀਆਂ ਸਨ। ਧਰਮਰਾਜ ਨੇ ਪੁੱਛਿਆ ਕਿ ਤੂੰ ਇਹਦਾ ਫਲ ਪਹਿਲੋਂ ਲੈਣਾ ਹੈ ਕਿ ਪਿੱਛੋਂ? ਸ਼ਾਹੂਕਾਰ ਕਹਿਣ ਲੱਗਾ ਕਿ ਪਹਿਲਾਂ ਦੇ ਦਿਓ, ਇਹ ਵੀ ਕਿ ਜਿੱਥੇ ਉਹ ਮਹਾਤਮਾ ਹੈ, ਮੈਨੂੰ ਉੱਥੇ ਲੈ ਚੱਲੋ।
ਬਾਹਰੋਂ ਮਹਾਤਮਾ ਦਾ ਸਰੀਰ ਇਸ ਦੁਨੀਆ ਵਿੱਚ ਹੁੰਦਾ ਹੈ, ਲੇਕਿਨ ਉਹਨਾਂ ਦੀ ਸੁਰਤ ਖੰਡਾਂ ਬ੍ਰਹਿਮੰਡਾਂ 'ਤੇ ਰਹਿੰਦੀ ਹੈ। ਜਮਦੂਤ ਉਹਨੂੰ ਉੱਥੇ ਲੈ ਗਏ ਜਿੱਥੇ ਉਹ ਮਹਾਤਮਾ ਭਜਨ ਕਰ ਰਿਹਾ ਸੀ। ਮਹਾਤਮਾ ਨੇ ਕਿਹਾ, "ਭਾਈ ਸ਼ਾਹੂਕਾਰ, ਤੂੰ ਆ ਗਿਆ ਹੈਂ?" ਸ਼ਾਹੂਕਾਰ ਨੇ ਕਿਹਾ, "ਜੀ ਹਾਂ, ਤੁਹਾਡੀ ਕਿਰਪਾ ਨਾਲ ਆ ਗਿਆ ਹਾਂ, ਪਰ ਜਮਦੂਤ ਬਾਹਰ ਖੜ੍ਹੇ ਮੇਰਾ ਇੰਤਜ਼ਾਰ ਕਰ ਰਹੇ ਨੇ।" ਹੁਣ ਜਿੱਥੇ ਮਾਲਕ ਦਾ ਭਜਨ ਸਿਮਰਨ ਹੋਵੇ, ਉੱਥੇ ਜਮਦੂਤ ਨਹੀਂ ਜਾ ਸਕਦੇ। ਸ਼ਾਹੂਕਾਰ ਨੂੰ ਅੰਦਰ ਮਹਾਤਮਾ ਨਾਲ ਬੈਠ ਕੇ ਆਨੰਦ ਲੈਂਦਿਆਂ ਕਾਫ਼ੀ ਦੇਰ ਹੋ ਗਈ। ਉਸ ਦਾ ਇੱਕ ਘੰਟੇ ਦੇ ਸਤਸੰਗ ਦਾ ਫਲ ਖ਼ਤਮ ਹੋ ਗਿਆ। ਬਾਹਰ ਜਮਦੂਤ ਖੜ੍ਹੇ ਸਨ ਅਤੇ ਆਵਾਜ਼ਾਂ ਤੇ ਸੈਨਤਾਂ ਨਾਲ ਬੁਲਾਉਂਦੇ ਨੇ, ਲੇਕਿਨ ਉਹ ਬਾਹਰ ਨਹੀਂ ਆਉਂਦਾ। ਮਹਾਤਮਾ ਨੇ ਕਿਹਾ, "ਚੁੱਪ ਕਰਕੇ ਬੈਠਾ ਰਹਿ, ਜਮਦੂਤ ਇੱਥੇ ਨਹੀਂ ਆ ਸਕਦੇ।" ਓੜਕ ਜਮਦੂਤ ਹਾਰ ਕੇ ਚਲੇ ਗਏ ਅਤੇ ਧਰਮਰਾਜ ਅੱਗੇ ਜਾ ਕੇ ਸ਼ਿਕਾਇਤ ਕੀਤੀ ਕਿ ਉਹ ਨਹੀਂ ਆਉਂਦਾ। ਧਰਮਰਾਜ ਨੇ ਕਿਹਾ, "ਉੱਥੇ ਨਾ ਮੇਰਾ ਗੁਜ਼ਰ ਹੈ, ਨਾ ਤੁਹਾਡਾ, ਇਸ ਵਾਸਤੇ ਤੁਸੀਂ ਹੁਣ ਉਹਦਾ ਖ਼ਿਆਲ ਛੱਡ ਦਿਓ।" ਇਸ ਲਈ ਪੂਰਨ ਸਾਧੂ ਦੇ ਸਤਸੰਗ ਦੇ ਬਰਾਬਰ ਕੋਈ ਕਰਮ ਨਹੀਂ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ ਨਿਕਟ ਨ ਜਾਈਓ ਦੂਤ।